Doctor Pragya Jain S S P Fazilka ਦੀ ਅਗਵਾਈ ਹੇਠ ਫਾਜ਼ਿਲਕਾ ਜ਼ਿਲ੍ਹਾ ਪੁਲਿਸ ਨਸ਼ਾ ਤਸਕਰਾਂ ਖਿਲਾਫ ਸਖਤੀ ਨਾਲ ਪੇਸ਼ ਆ ਰਹੀ ਹੈ। ਫਾਜ਼ਿਲਕਾ ਪੁਲਿਸ ਅੰਤਰਰਾਸ਼ਟਰੀ ਸਰਹੱਦ ਪਾਰ ਤੋਂ ਹੋਣ ਵਾਲੀ ਨਸ਼ਿਆਂ ਦੀ ਤਸਕਰੀ ਨੂੰ ਰੋਕਣ ਦੇ ਲਈ B S F ਨਾਲ ਮਿਲ ਕੇ ਜੁਆਇੰਟ ਆਪਰੇਸ਼ਨ ਚਲਾ ਰਹੀ ਹੈ। ਬੀਤੇ ਦਿਨ ਦਰਮਿਆਨੀ ਰਾਤ ਨੂੰ ਬਵੰਜਾ ਵੀਂ ਬਟਾਲੀਅਨ B S F Jalalabad ਦੇ B P O ਟਾਹਲੀਵਾਲਾ ਪਾਸ ਡਿਊਟੀ ਤੇ ਤਾਇਨਾਤ B S F ਦੇ ਜਵਾਨ ਨੂੰ ਪਾਕਿਸਤਾਨ ਪਾਸੋਂ ਭਾਰਤ ਵੱਲ ਆਉਂਦੇ ਡਰੋਨ ਦੀ ਆਵਾਜ਼ ਸੁਣਾਈ ਦਿੱਤੀ, ਜੋ ਕਿ ਬਹੁਤ ਹੀ ਘੱਟ ਉਚਾਈ ਉੱਤੇ ਸੀ, ਜੋ ਕਿਸੇ ਤਕਨੀਕੀ ਨੁਕਸ ਕਾਰਨ ਹੇਠਾਂ ਡਿੱਗਿਆ। ਇਸ ਦੌਰਾਨ ਕੰਪਨੀ ਕਮਾਂਡਰ ਤੁਰੰਤ ਮੌਕੇ ਤੇ ਪੁੱਜੇ ਅਤੇ ਸਥਾਨਕ ਪੁਲਿਸ ਨੂੰ ਜਾਣੂ ਕਰਵਾ ਕੇ ਉੱਥੇ ਤਲਾਸ਼ੀ ਅਭਿਆਨ ਸ਼ੁਰੂ ਕਰਵਾ ਦਿੱਤਾ ਗਿਆ। ਇਸ ਤਲਾਸ਼ੀ ਅਭਿਆਨ ਦਰਮਿਆਨ ਇੱਕ ਡਰੋਨ ਕੁਆਡਕਾਪਟਰ D J I Matrice ਤੀਹ R T K ਬਰਾਮਦ ਕੀਤੇ ਗਏ ਹਨ, ਜੋ ਕਿ ਖਰਾਬ ਹਾਲਤ ਵਿੱਚ ਸੀ। ਜਿਸ ਜਗ੍ਹਾ ਉੱਤੇ ਡਰੋਨ ਡਿੱਗਿਆ, ਉਸ ਤੋਂ ਲਗਭਗ ਚਾਲੀ ਮੀਟਰ ਦੂਰ ਪੀਲੀ ਟੇਪ ਨਾਲ ਲਪੇਟਿਆ ਇੱਕ ਪੈਕੇਟ ਵੀ ਉੱਥੇ ਬਰਾਮਦ ਕੀਤਾ ਗਿਆ। ਪੈਕੇਟ ਦਾ ਕੁੱਲ ਵਜ਼ਨ ਤਿੰਨ ਕਿਲੋ ਪਾਇਆ ਗਿਆ। ਪੈਕੇਟ ਉੱਤੇ ਲਾਈਟਨਿੰਗ ਸਟ੍ਰਿਪਾਂ ਲੱਗੀਆਂ ਹੋਈਆਂ ਸਨ। ਪੈਕੇਟ ਖੋਲ੍ਹਣ ਅੰਦਰੋਂ ਤਿੰਨ ਪੈਕੇਟ, ਤਿੰਨਾਂ ਪੈਕੇਟਾਂ ਦਾ ਕੁੱਲ ਵਜ਼ਨ ਦੋ ਪੁਆਇੰਟ ਪੰਜ ਸੌ ਅੱਸੀ ਕਿਲੋਗ੍ਰਾਮ ਸੀ। ਸਥਾਨਕ ਪੁਲਿਸ ਅਤੇ B S F ਵੱਲੋਂ ਮਿਲ ਕੇ ਡਰੋਨ ਨਾਲ ਮਿਲਣ ਵਾਲੀ ਜਗ੍ਹਾ ਦੇ ਆਸ-ਪਾਸ ਦੇ ਏਰੀਏ ਦੀ ਡੂੰਘਾਈ ਦੇ ਨਾਲ ਤਲਾਸ਼ ਕੀਤੀ ਜਾ ਰਹੀ ਹੈ ਅਤੇ ਇਸ ਦੇ ਨਾਲ ਨਸ਼ੀਲੀ ਪਦਾਰਥ ਵੀ B S F ਅਤੇ ਪੰਜਾਬ ਪੁਲਿਸ ਨੂੰ ਵੱਡੀ ਮਾਤਰਾ ਦੇ ਵਿੱਚ ਬਰਾਮਦ ਹੋਏ ਹਨ।
ਇਹ ਟਾਹਲੀ ਵਾਲਾ ਆਪਣਾ ਚੌਂਕੀ ਪੈਂਦੀ ਬੀਓਪੀ, ਉਸ ਦੇ ਏਰੀਏ 'ਚ ਡਰੋਨ ਦੀ ਮੂਵਮੈਂਟ ਹੋਈ ਸੀ। ਉੱਥੋਂ ਡਰੋਨ ਰਾਹੀਂ ਇਹ ਹੈਰੋਇਨ ਦੇ ਤਿੰਨ ਪੈਕਟ ਆਏ ਨੇ ਤੇ ਜਿਨ੍ਹਾਂ ਦਾ ਵਜ਼ਨ ਹੈ ਦੋ ਕਿਲੋ ਪੰਜ ਸੌ ਅੱਸੀ ਗ੍ਰਾਮ। ਤੇ ਇਹ ਰਾਤ ਅਸੀਂ ਫਿਰ ਜੁਆਇੰਟ ਆਪਰੇਸ਼ਨ ਸੀ ਸਾਡਾ BSF ਦਾ ਤੇ ਫਾਜ਼ਿਲਕਾ ਪੁਲਿਸ ਦਾ, ਤੇ ਉਹਦੇ ਤਹਿਤ ਇਹ ਰਿਕਵਰੀ ਕੀਤੀ ਹੈ। ਇਹ ਫਿਲਹਾਲ ਇਹ ਅਨਨੋਨ ਹੈ ਤੇ ਜਲਦੀ ਹੀ ਇਹਦੀ ਐਫ ਆਈ ਆਰ ਦਰਜ ਕਰਕੇ ਮੁਜਰਮਾਂ ਨੂੰ ਸਲਾਖਾਂ ਪਿੱਛੇ ਕਰ ਦਿੱਤਾ ਜਾਏਗਾ।
ਹੂੰ ਜੀ।
ਦੇਖੋ, ਕਾਰਵਾਈ ਹੁੰਦੀ ਹੈ ਤਾਂ ਅਸੀਂ ਪਿੱਛੇ ਜੇ ਕੇਸ ਵੀ ਰਜਿਸਟਰ ਕੀਤਾ, ਇੱਕ ਬੰਦੇ ਵੀ ਫੜੇ ਨੇ ਤੇ ਇਹ ਵੀ ਅਸੀਂ ਸਾਨੂੰ ਉਮੀਦ ਹੈ ਵੀ ਇਹ।
ਜੀ।